ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਕ੍ਰਮ ਹੋਇਆ sukhbir badal ਤੇ ਗੋਲੀकांड ਵਾਲਾ, ਉਹਦੇ ਵਿੱਚ ਐਸਜੀਪੀਸੀ ਨੇ ਮੰਗ ਪੱਤਰ ਰੱਖਿਆ ਕਿ narain singh chaura ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ। ਕੀ ਇਹ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਦੇਖਣ ਨੂੰ ਮਿਲੇਗਾ ਕਿ ਪੰਥ ਦੇ ਵਿੱਚੋਂ ਛੇਕਿਆ ਜਾਏਗਾ ਉਹਨਾਂ ਨੂੰ?
ਗੱਲ ਇਹ ਆ ਕਿ ਅਸਲ ਦੇ ਵਿੱਚ ਜੋ ਤੁਸੀਂ ਕਹਿ ਰਹੇ ਹੋ, ਮੈਂ ਇਸ ਖਬਰ ਤੇ ਆਵਾਂ ਤਾਂ narain singh chaura ਵਾਲਾ ਮਾਮਲਾ ਜਿਹੜਾ, ਇਹਦੇ 'ਚ ਸਰ ਗੱਲ ਇਹ ਆ ਕਿ ਐਸਜੀਪੀਸੀ ਵਾਲਿਆਂ ਨੇ ਮੀਟਿੰਗ ਕੀਤੀ, ਮੀਟਿੰਗ ਕਰਨ ਉਪਰੰਤ ਇਹਨਾਂ ਨੇ ਇੱਕ ਮੰਗ ਪੱਤਰ ਦੇ ਦਿੱਤਾ।
ਜੀ। ਹੂੰ
ਮੰਗ ਪੱਤਰ ਦੇ ਕੇ ਇਹਨਾਂ ਨੇ ਮੰਗ ਕੀਤੀ ਹੈ ਕਿ narain singh chaura ਨੂੰ ਪੰਥ ਚੋਂ ਛੇਕਿਆ ਜਾਣਾ ਚਾਹੀਦਾ।
ਜੀ।
ਕੁਝ ਲੋਕ ਇਹਦੀ ਹਮਾਇਤ ਵੀ ਕਰਦੇ ਆ ਕਿ ਜੋ ਕੰਮ narain singh chaura ਨੇ ਕੀਤਾ ਉਹ ਇੱਕ ਤਰ੍ਹਾਂ ਨਾਲ ਅਕਾਲ ਤਖਤ ਸਾਹਿਬ ਦੇ ਵਿੱਚ ਆ ਕੇ ਉਹ ਠੀਕ ਨਹੀਂ ਹੈ।
ਹੂੰ ਜੀ ਹੂੰ
ਅੱਛਾ, ਖੁਦ ਜਥੇਦਾਰ ਤੇ ਆਪ ਕਹਿ ਚੁੱਕੇ ਆ, ਜਿਹੜੇ ਸਿੰਘ ਸਾਹਿਬ ਆ ਗਿਆਨੀ ਰਘਬੀਰ ਸਿੰਘ, ਉਹ ਤੇ ਕਹਿ ਚੁੱਕੇ ਆ ਕਿ ਇਹ ਤੇ ਅਕਾਲ ਤਖਤ ਸਾਹਿਬ ਦੇ ਇੱਕ ਸੇਵਾਦਾਰ ਤੇ ਚਲਾਈ ਹੋਈ ਗੋਲੀ।
ਜੀ, ਹੂੰ
ਇਹਦਾ ਮਤਲਬ ਹੈ ਕਿ ਮੰਨਦੇ ਤਾਂ ਉਹ ਵੀ ਨੇ ਨਾ ਕਿ ਗਲਤ ਹੋਇਆ।
ਜੀ।
ਇਸੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਅਕਾਲੀ ਦਲ ਦੇ ਕੁਝ ਲੀਡਰਾਂ ਪ੍ਰਤੀ ਥੋੜਾ ਕਹ ਲਓ ਕਿ ਸੁਭਾਅ ਦੇ ਵਿੱਚ ਗਰਮਗੋਸ਼ਾ ਵੀ ਰੱਖਦੇ ਨੇ, ਤਾਂ ਉਹਨਾਂ ਨੇ ਵੀ ਇਸ ਘਟਨਾ ਦੀ ਨਿਖੇਧੀ ਕੀਤੀ ਸੀ, ਜੇ ਮੈਂ ਨਹੀਂ ਭੁੱਲਦਾ।
ਜੀ ਹੂੰ ਜੀ।
ਹੁਣ ਮਾਮਲਾ ਕਿਉਂਕਿ ਧਾਰਮਿਕ ਹੈ ਸਰ, ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਇਸ ਤਰ੍ਹਾਂ ਦਾ ਧਾਰਮਿਕ ਮਸਲਾ ਹੁੰਦਾ ਹੈ ਨਾ, ਜੇ ਹੱਕ ਦੇ ਵਿੱਚ ਖਲੋਣ ਵਾਲਿਆਂ ਦੀ ਤਦਾਦ ਆ, ਤਾਂ ਤੁਸੀਂ ਦੇਖੋ ਇੱਥੇ ਕਮੈਂਟ ਵੀ ਆ ਰਿਹਾ ਸੀਗਾ ਕਿ narain singh chaura ਕੌਮ ਦਾ ਹੀਰੋ ਆ।
ਹੂੰ ਜੀ।
ਸਿੱਖ ਕੌਮ ਦੇ ਵਿੱਚ ਇੱਕ ਰਾਏ ਤੇ ਸਹਿਮਤੀ ਬਣ ਜਾਵੇ ਹੋ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਇੱਥੇ ਵੀ ਰਾਏ ਵੰਡਵੀਂ ਹੋਏਗੀ।
ਜੀ।
ਬੀਬੀ ਕਿਰਨਜੋਤ ਕੌਰ ਨੇ ਵੀ ਇਹਦਾ ਮੇਰੇ ਖਿਆਲ ਦੇ ਨਾਲ ਲਿਖਤੀ ਰੂਪ ਦੇ ਵਿੱਚ ਵਿਰੋਧ ਕੀਤਾ ਇਸ ਚੀਜ਼ ਦਾ।
ਹੂੰ
ਇਹ ਤੇ ਚਲੋ ਹੁਣ ਕਿਉਂਕਿ ਧਾਰਮਿਕ ਮਸਲਾ ਹੈ, ਇਹਨਾਂ ਨੇ ਦੇਖਣਾ, ਪਰ ਮੇਰਾ ਮੰਨਣਾ ਕਿ ਜਦੋਂ ਕਿਸੇ ਵੀ ਮਾਮਲੇ 'ਚ ਕ੍ਰਿਮੀਨਲ ਕੇਸ ਦੀ ਪ੍ਰੋਸੀਡਿੰਗ ਸਟਾਰਟ ਹੋ ਗਈ ਆ, ਤੇ ਜੇ ਉੱਥੇ ਹੀ ਪਹਿਲਾ ਮਸਲਾ ਨਿਬੜੇ ਤੇ ਤਦ ਹੈ ਨਾ।
ਜੀ, ਹੂੰ
ਕਿਉਂ? ਕਿਉਂਕਿ ਇਹ ਵੀ ਆ ਕਿ ਕਿਸੇ ਦਾ ਪੱਖ ਹੁਣ ਜੇਲ੍ਹ ਚੋਂ ਕਿਵੇਂ ਲਓਗੇ ਤੁਸੀਂ? ਕਿਸੇ ਦਾ ਪੱਖ ਜਿਹੜਾ ਹੈ ਉਹ ਕਿਵੇਂ ਲਿਆ ਜਾਊਗਾ?
ਉਹ ਜੇਲ੍ਹ ਚੋਂ ਕਿਵੇਂ ਲਾਉਂਗੇ? ਜੀ ਜੀ।
ਕਿਉਂਕਿ ਸਪਸ਼ਟੀਕਰਨ ਆਉਂਦਾ ਹੈ, ਜਾਂ ਮਤਲਬ ਕਿ ਇਹ ਵੀ ਇੱਕ ਪ੍ਰੋਸੀਡਿੰਗ ਹੈ ਨਾ, ਜਿਵੇਂ ਉਹ ਆ ਕ੍ਰਿਮੀਨਲ ਕੇਸ ਵਾਲੇ।
ਪ੍ਰੋਸੀਡਿੰਗ ਹੈ ਇੱਕ ਪ੍ਰਕਿਰਿਆ ਦਾ ਇੱਕ ਹਿੱਸਾ।
ਹਾਂਜੀ, ਚਲੋ ਇਹ ਇਹ ਤਾਂ ਇੱਕ ਧਾਰਮਿਕ ਵਿਸ਼ਾ ਹੈ ਕਿ ਕੀ ਇਸ ਤਰ੍ਹਾਂ ਸੰਭਵ ਹੈ?
ਹੂੰ
ਇੱਦਾਂ ਤਾਂ ਫਿਰ ਬਹੁਤ ਕੁਝ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਦੇਖੀਏ ਤਾਂ ਵਾਪਰ ਸਕਦਾ, ਤੇ ਇਸ ਤਰ੍ਹਾਂ ਸ਼ਿਕਾਇਤਾਂ ਵੀ ਆ ਸਕਦੀਆਂ। ਮੰਗ ਪੱਤਰ ਹੈ ਉਹਨਾਂ ਦਾ, ਹਾਲੇ ਕੋਈ ਇਹਦੇ ਤੇ ਫੈਸਲਾ ਜਿਹੜਾ ਉਹ ਨਹੀਂ ਆਇਆ।
ਜੀ ਜੀ। ਹੂੰ
ਹੁਣ ਮਸਲਾ ਜਿਹੜਾ ਉਹ ਇੱਕ ਹੋਰ ਵੀ ਆ। ਦੇਖੋ, ਮੈਂ ਜਿਵੇਂ ਕਿਹਾ ਕਿ ਇਹ ਜਿਹੜੀ ਰਾਏ ਵੰਡਵੀਂ ਹੁੰਦੀ ਹੈ, ਰਾਏ ਵੰਡਵੀਂ ਕਿਸ ਤਰ੍ਹਾਂ ਬਣਦੀ ਆ, ਇਹਨੂੰ ਆਪਾਂ ਇਸ ਤਰ੍ਹਾਂ ਦੇਖ ਸਕਦੇ ਹਾਂ ਕਿ ਕੋਈ ਨਰਮ ਖਿਆਲੀ ਹੁੰਦਾ, ਕੋਈ ਗਰਮ ਖਿਆਲੀ ਹੁੰਦਾ ਹੈ।
ਗਰਮ ਖਿਆਲੀ ਹੁੰਦਾ। ਜੀ ਜੀ।
ਠੀਕ ਹੈ ਨਾ ਜੀ? ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਈਡੀਓਲੋਜੀ ਨੂੰ ਇੱਕ ਪਰਿਭਾਸ਼ਿਤ ਕੀਤਾ ਗਿਆ ਹੈ ਨਾ।
ਜੀ ਜੀ। ਹੂੰ
ਤਾਂ ਉਹਦੇ ਵਿੱਚ ਮੈਂ ਇੱਕ ਦਿਨ ਅੱਗੇ ਗੱਲ ਕਹੀ ਸੀਗੀ ਕਿ ਹੁਣ ਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਹੀ ਪਾਲੇ 'ਚ ਗੇਂਦ ਸੀਗੀ।
ਹੂੰ।
ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਬਾਦਲ ਜਾਂ ਉਸਦੇ ਸਮਰਥਕ ਸੀਗੇ।
ਜੀ।
ਇਹ ਉਹ ਵੇਲਾ ਸੀਗਾ। ਮੈਂ ਅੱਗੇ ਦੇਖੋ, ਅਸੀਂ ਕਿਸੇ ਤੇ ਕੋਈ ਰਾਏ ਨਹੀਂ ਥੋਪ ਰਹੇ, ਉਹਨਾਂ ਤੇ ਹਮਲਾ ਹੋਇਆ, ਜਾ ਜਾਂਦੀ ਹੋ ਸਕਦੀ ਸੀ,
ਹੂੰ। ਬਿਲਕੁਲ ਜੀ।
ਮਤਲਬ ਤੇ ਕਿਸ ਜਗ੍ਹਾ ਤੇ ਹੋਇਆ ਉਹ ਇੱਕ ਅਲੱਗ ਜਿੱਦਾਂ ਕਹਿ ਲਓ ਕਿ ਇਸ ਵੇਲੇ ਧਾਰਮਿਕ ਖੇਤਰ ਦਾ ਵਿਚਾਰਨਯੋਗ ਵਿਸ਼ਾ ਹੈ।
ਹੂੰ। ਜੀ।
ਹੁਣ ਗਾਂਹ ਕੀ ਹੋਣਾ ਧਾਰਮਿਕ ਤੌਰ ਤੇ, ਉਹ ਮਤਲਬ ਕਿ ਧਾਰਮਿਕ ਪਦਵੀਆਂ ਤੇ ਬੈਠੇ ਸੰਸਥਾਵਾਂ 'ਚ ਬੈਠੇ ਲੋਕਾਂ ਨੇ ਤੈਅ ਕਰਨਾ, ਉਹ ਸਾਡਾ ਅਧਿਕਾਰ ਖੇਤਰ ਨਹੀਂ ਹੈ।
ਜੀ।
ਅਸੀਂ ਐਵੇਂ ਚਲਾਵੀਆਂ ਸਲਾਹਾਂ ਦੇਈ ਚੱਲੀਏ, ਐਸਾ ਨਹੀਂ।
ਬਿਲਕੁਲ। ਹੂੰ, ਆਪਾਂ ਉਸ 'ਤੇ ਵਿਚਾਰ ਚਰਚਾ ਕਰ ਸਕਦੇ ਹਾਂ, ਫੈਸਲਾ ਆਪਾਂ ਕਿਸੇ ਨੂੰ ਨਹੀਂ ਸੁਣਾ ਸਕਦੇ ਕਿਸੇ ਤਰ੍ਹਾਂ ਦਾ।
ਨਹੀਂ, ਮੈਂ ਜਿਹੜਾ ਸਿਆਸਤ ਦੇ ਲਿਹਾਜ਼ ਨਾਲ ਦੇਖਦਾ ਕਿ ਦੇਖੋ, ਅਕਾਲੀ ਦਲ ਨੇ ਇੱਕ ਅਚਾਨਕ ਮੂਵ ਜਿਹੜਾ ਹੈ ਉਹ ਚੱਲਿਆ।
ਜੀ। ਹੂੰ।
ਇਹਨਾਂ ਨੇ ਮੋਹਲਤ ਮਿਲਦਿਆਂ ਸਾਰ, ਜਿਹੜੀ ਅਸਤੀਫਿਆਂ ਤੇ ਕਾਰਵਾਈ ਕਰਨ ਦੀ ਮੋਹਲਤ ਸੀਗੀ, ਜਿਵੇਂ ਹੀ ਹਾਸਲ ਕੀਤੀ ਤਿਵੇਂ ਨਾਲ ਦੀ ਨਾਲ ਐਲਾਨ ਕਰ ਦਿੱਤਾ ਕਿ ਅਸੀਂ ਜਿਹੜੇ ਸਥਾਨਕ ਸਰਕਾਰਾਂ ਦੇ ਵਿੱਚ ਇਲੈਕਸ਼ਨ ਆ ਉਹਨਾਂ ਦੇ ਵਿੱਚ ਹਿੱਸੇਦਾਰੀ ਕਰਾਂਗੇ।
ਜੀ। ਇਲੈਕਸ਼ਨ ਹੈ ਜੀ। ਹੂੰ।
ਠੀਕ ਹੋ ਗਿਆ।
ਜੀ।
ਹੁਣ ਜਦੋਂ ਤੁਸੀਂ ਮਤਲਬ ਕਿ ਇੱਕ ਤਰ੍ਹਾਂ ਨਾਲ ਇਹ ਨਾ ਇਦਾਂ ਦੀ ਹੁੰਦੀ ਹੈ ਗੱਲਬਾਤ ਕਿ ਜਿਵੇਂ ਇਹਨਾਂ ਨੇ ਜ਼ਿਮਨੀ ਚੋਣ ਦਾ ਮੈਦਾਨ ਛੱਡਿਆ ਤੇ ਉੱਥੇ ਵੀ ਅੱਡ ਅੱਡ ਓਪੀਨੀਅਨ ਤੁਹਾਨੂੰ ਵੇਖਣ ਨੂੰ ਮਿਲੇ ਹੋਣਗੇ। ਕਿਸੇ ਨੇ ਕਿਹਾ ਹੋਵੇਗਾ ਕਿ ਚੰਗਾ ਫੈਸਲਾ, ਕਿਸੇ ਨੇ ਕਿਹਾ ਕਿ ਨਹੀਂ, ਇਹਨਾਂ ਨੂੰ ਮੈਦਾਨ ਖਾਲੀ ਨਹੀਂ ਸੀ ਛੱਡਣਾ ਚਾਹੀਦਾ।
ਜੀ ਜੀ। ਹੂੰ, ਇਹ ਆਪਾਂ ਦੇਖੀਆਂ ਨੇ ਉਦੋਂ ਗੱਲਾਂ 'ਚ, ਉਦੋਂ ਪ੍ਰਤੀਕਰਮ ਜਿਹੜੇ ਆਏ ਉਹ ਵੀ ਆਪਾਂ ਦੇਖੇ ਨੇ।
ਠੀਕ ਹੈ ਜੀ ਜੀ ਪਰ ਅਸਲ ਦੇ ਵਿੱਚ ਮੈਂ ਜੋ ਗੱਲ ਕਹਿਣ ਜਾ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਇਸ ਗੱਲ ਤੇ ਵਿਚਾਰ ਕਰ ਸਕਦੇ ਸੀ ਜਾਂ ਕਰ ਸਕਦੇ ਨੇ ਕਿ ਇੱਕ ਧੜਾ ਜਿਹੜਾ ਹਮੇਸ਼ਾ ਅਕਾਲੀ ਦਲ ਬਾਦਲ ਦੇ ਵਿੱਚ ਬਾਦਲ ਫੈਮਿਲੀ ਪ੍ਰਤੀ ਬਹੁਤ ਗੁੱਸਾ ਰੱਖਦਾ ਜਾਂ ਕਹਿ ਲਓ ਕਿ ਕਠੋਰ ਉਹਨਾਂ ਦਾ ਨਜ਼ਰੀਆ ਹੈ ਕਿ ਜੇ ਮੰਨ ਲਓ ਤੁਸੀਂ ਉਹਨਾਂ ਨੂੰ ਵੀ, ਆਪਾਂ ਨਾ ਇੱਕ ਚੀਜ਼ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਯਾਰ ਮੈਂ ਤੇ ਉਸ ਬੰਦੇ ਨੂੰ ਨਾ ਲਾਈਕ ਨਹੀਂ ਸੀ ਕਰਦਾ, ਮੈਂ ਤੇ ਚੰਗਾ ਨਹੀਂ ਸੀ ਸਮਝਦਾ, ਪਰ ਉਹਨੇ ਫਲਾਣੀ ਗੱਲ ਕਰਕੇ ਮੈਨੂੰ ਤੇ ਇੱਕ ਤਰ੍ਹਾਂ ਨਾਲ ਮੁੱਲ ਲੈ ਲਿਆ
ਹੂੰ। ਹੂੰ। ਜੀ। ਬਿਲਕੁਲ।
ਜਾਂ ਮੈਨੂੰ ਜਿੱਤ ਲਿਆ।
ਜੀ।
ਤਾਂ ਮੈਂ ਉਹ ਗੱਲ ਕਹਿਣ ਜਾ ਰਿਹਾ ਸੀਗਾ ਕਿ ਯਾਰ ਮਾਫੀ
ਹੂੰ।
ਤੁਸੀਂ ਉਹ ਵੀ ਵਰਤ ਸਕਦੇ ਸੀ।
ਜੀ।
ਤੁਸੀਂ ਸਜ਼ਾ ਮੰਗ ਰਹੇ ਹੋ, ਤਾਂ ਮਾਫੀ ਬਾਰੇ ਵੀ ਸੋਚਿਆ ਜਾ ਸਕਦਾ ਸੀ, ਜਾਂ ਸੋਚ ਮਤਲਬ ਕਿ ਤੁਸੀਂ ਰਹਿ ਤਾਂ ਨਹੀਂ ਹੈ ਇਨ ਫਿਊਚਰ।
ਹੂੰ ਜੀ।
ਕਿਉਂ? ਕਿਉਂਕਿ ਮੈਂ ਜਿਵੇਂ ਕਿਹਾ ਕਿ ਠੀਕ ਆ, ਉਹ ਨਿਰਭਰ ਕਰਦਾ ਸੁਖਬੀਰ ਸਿੰਘ ਬਾਦਲ ਤੇ, ਪਰ ਅਸੀਂ ਇਸ ਸਾਰੇ ਪ੍ਰਕਰਨ ਚੋਂ ਜੋ ਲੱਭ ਰਹੇ ਹਾਂ ਕਿ ਇੱਕ ਤਾਂ ਹੈ ਕਿ ਤੁਸੀਂ ਧਾਰਮਿਕ ਤੌਰ ਤੇ ਵੀ ਸਜ਼ਾ ਮੰਗ ਰਹੇ ਹੋ ਤੇ ਦੁਨਿਆਵੀ ਅਦਾਲਤ ਦੇ ਵਿੱਚ ਤਾਂ ਮੁਕੱਦਮਾ ਚੱਲਣਾ ਹੀ ਚੱਲਣਾ ਸਰ।
ਹੂੰ ਜੀ ਜੀ। ਹੂੰ ਜੀ।
ਉਹ ਮੁਕੱਦਮਾ ਚੱਲੇਗਾ, ਕੱਲ ਨੂੰ ਸਜ਼ਾ ਹੁੰਦੀ ਹੈ ਨਹੀਂ ਹੁੰਦੀ ਉਹ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਹਾਲੇ ਟ੍ਰਾਇਲ ਹੋਣਾ ਬਾਕੀ ਹੈ ਨਾ।
ਹੂੰ ਜੀ।
ਪਰ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਫਰਜ਼ ਕਰੋ ਮੰਨ ਲਓ ਕੱਲ ਨੂੰ ਜਾਂ ਅੱਜ, ਅੱਜ ਦੀ ਤਰੀਕ, ਅੱਜ ਦਾ ਭਾਵ ਕਿ ਹੁਣ ਤੇ ਕੱਲ ਨੂੰ ਮਤਲਬ ਕਿ ਕਿਸੇ ਭਵਿੱਖ ਦੇ ਵਿੱਚ, ਮਤਲਬ ਕਿ ਕਿਸੇ ਵੀ ਟਾਈਮ, ਤਾਂ ਜੇ ਮੰਨ ਲਓ ਇਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਕਰ ਦਿੰਦੇ ਜਾਂ ਕਰ ਦੇਣਗੇ, ਤਾਂ ਮੇਰੇ ਖਿਆਲ ਦੇ ਨਾਲ ਸਥਿਤੀਆਂ ਹੋਰ ਵੀ ਚੰਗੀ ਤਰ੍ਹਾਂ ਜਿਹੜੀਆਂ ਨੇ ਨਾ ਉਹ ਬਦਲਣੀਆਂ ਸਟਾਰਟ ਹੋ ਜਾਣਗੀਆਂ।
ਜੀ, ਆਉਣ ਵਾਲੇ ਟਾਈਮ ਦੇ ਵਿੱਚ ਜੀ। ਹੂੰ ਜੀ,
ਇਹ ਮੇਰਾ ਆਪਣਾ ਮੰਨਣਾ ਸੀਗਾ, ਕਿਉਂਕਿ ਜਦੋਂ ਤੁਸੀਂ ਸਿਆਸਤ, ਠੀਕ ਹੈ ਹਮਲਾ ਅੱਡ ਹੈ, ਕ੍ਰਾਈਮ ਅੱਡ ਹੈ, ਧਾਰਮਿਕ ਖੇਤਰ 'ਚ ਕੀ ਇਸ ਤਰ੍ਹਾਂ ਸੰਭਵ ਹੈ, ਉਹ ਧਾਰਮਿਕ ਜਿਹੜੇ ਵਿਦਵਾਨ ਨੇ ਉਹਨਾਂ ਦਾ ਵਿਸ਼ਾ ਹੈ।
ਹੂੰ ਜੀ। ਜੀ, ਇੱਕ ਵੱਖਰਾ ਜੀ। ਹੂੰ
ਪਰ ਜਦੋਂ ਆਪਾਂ ਇੱਕ ਵਿਸ਼ਲੇਸ਼ਣ ਕਰਦੇ ਹਾਂ ਅਕਾਲੀ ਦਲ ਬਾਦਲ ਦੀ ਰਿਵਾਈਵਲ ਦਾ ਦੇਖਦੇ ਹਾਂ, ਹਾਂਜੀ, ਅਗਾਂਹ ਉਹਨਾਂ ਦਾ ਪੈਂਡਾ ਕਿਸ ਤਰ੍ਹਾਂ ਹੋਏਗਾ, ਜਦੋਂ ਉਹਨਾਂ ਚੀਜ਼ਾਂ ਦਾ ਅਸੀਂ ਸੋਚਦੇ ਹਾਂ, ਵਿਚਾਰਦੇ ਹਾਂ, ਅਧਿਐਨ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਮੇਰਾ ਆਪਣਾ ਪਰਸਨਲ ਮੇਰਾ ਵਿਚਾਰ ਹੈ ਕਿ ਉਹਦੇ ਬਾਰੇ ਵੀ ਸੋਚਿਆ ਜਾ ਸਕਦਾ ਸੀ ਜਾਂ ਸੋਚ ਸਕਦੇ ਹੋ, ਤਾਂ ਉਹ ਵੀ ਠੀਕ ਹੈ, ਬਹੁਤ ਵੱਡੀ ਗੱਲ ਹੁੰਦੀ ਹੈ ਪਿਓ ਦੇ ਕਾਤਲ ਨੂੰ ਮਾਫ ਕਰ ਦੇਣਾ।
ਹੂੰ ਸਿਆਸੀ ਤੌਰ ਤੇ ਉਸ ਚੀਜ਼ ਨੂੰ ਦੇਖਦੇ ਹਾਂ ਜੀ। ਹੂੰ ਜੀ
ਹੋਇਆ ਵੈਸੇ ਇੰਡੀਆ 'ਚ, ਪੋਲਿਟਿਕਸ 'ਚ ਵੀ ਹੋਇਆ, ਪਿਓ ਦੇ ਕਾਤਲ ਨੂੰ ਮਾਫ ਕਰ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ। ਹੂੰ
ਆਪਣੇ ਤੇ ਹੋਏ ਹਮਲੇ ਨੂੰ ਮਾਫ ਕਰ ਦੇਣਾ ਬਹੁਤ ਵੱਡੀ ਗੱਲ ਹੈ।
ਗੱਲ ਹੁੰਦੀ ਬਿਲਕੁਲ ਜੀ।
ਸਰ ਇੱਥੇ ਕੋਈ ਅੱਖ ਕੱਢ ਕੇ ਚਲਾ ਜਾਵੇ ਨਾ ਤੇ ਜੀ ਕਰਦਾ ਕਿ ਸੱਚੀ ਉਹਦੀ ਅੱਖ ਕੱਢ ਦਈਏ।
ਹੂੰ ਹੂੰ
ਕੋਈ ਤੁਹਾਡੇ ਥੱਪੜ ਥੱਪੜ ਐਵੇਂ ਕਹਿ ਦਿੰਦੇ ਆ ਕਿ ਯਾਰ ਇਦਾਂ ਕਰੋ ਜੀ, ਭੁੱਲ ਜਾਓ, ਇਦਾਂ ਕਰੋ। ਠੀਕ ਹੈ, ਮੈਂ ਵੀ ਬੜਾ ਗਿਆਨ ਝਾੜ ਦਿੰਦਾ ਕਿ ਕਾਂਸ਼ੀ ਗੁੱਸੇ ਕੋ ਪੀਣਾ ਸਿੱਖੋ, ਪਰ ਬਹੁਤ ਔਖਾ ਹੁੰਦਾ ਤੁਹਾਡੇ ਮੂੰਹ ਤੇ ਕੋਈ ਚਪੇੜ ਮਾਰ ਕੇ ਨਿਕਲ ਜਾਏ ਨਾ, ਠੀਕ ਹੈ ਨਾ ਜੀ, ਬਹੁਤ ਔਖਾ ਹੁੰਦਾ ਹੈ, ਬਹੁਤ ਔਖਾ ਹੁੰਦਾ ਹੈ।
ਹੂੰ ਜੀ ਬਿਲਕੁਲ। ਹੂੰ ਬਿਲਕੁਲ।
ਜ਼ਲਾਲਤ ਪੀਣੀ ਬਹੁਤ ਔਖੀ ਹੈ, ਹਮਲਾ ਉਸ ਤੋਂ ਵੀ ਵੱਡਾ ਹੈ।
ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਇਸ ਤਰ੍ਹਾਂ ਹੁਣ ਸੋਚਦੇ ਆ ਜਾਂ ਨਹੀਂ ਸੋਚਦੇ ਮੈਨੂੰ ਨਹੀਂ ਪਤਾ, ਪਰ ਇਹ ਵੀ ਇੱਕ ਰਸਤਾ ਹੋ ਸਕਦਾ ਸੀ ਸਿਆਸੀ ਤੌਰ ਵਾਲਾ।
ਜੀ।
ਹੁਣ ਜਿਹੜੀ ਗੱਲ ਅਕਾਲੀ ਦਲ ਦੇ ਫੈਸਲਿਆਂ ਦੀ ਹੈ, ਚਲੋ ਇਹਨਾਂ ਨੇ ਕਰਨਾ।
ਹੂੰ।